ਹਰ ਹਰ ਮਹਾਦੇਵ। ਮੈਂ ਰਮਨ ਕੁਮਾਰ, ਸ਼ਿਵ ਸੈਨਾ ਸਮਾਜਵਾਦੀ ਪਾਰਟੀ ਤੋਂ ਰਾਸ਼ਟਰੀ ਪ੍ਰਮੁੱਖ ਯੂਥ ਵਿੰਗ। ਜਿਵੇਂ ਕਿ ਸਾਵਣ ਦਾ ਮਹੀਨਾ ਚੱਲ ਰਿਹਾ ਆ, ਸਾਵਣ ਮਹੀਨੇ ਦਾ ਅੱਜ ਚੌਥਾ ਸੋਮਵਾਰ ਹੈ ਔਰ ਮੁਕਤੇਸ਼ਵਰ ਧਾਮ, ਯਾਨੀ ਕਿ ਮੁਕਤੀ ਧਾਮ, ਇੱਥੇ ਆਈ ਅੱਜ ਭੋਲੇ ਸ਼ੰਕਰ ਜੀ ਦੇ ਚਰਨਾਂ ਵਿੱਚ ਇੱਕ ਛੋਟਾ ਜਿਹਾ ਛੋਟਾ ਜਿਹਾ ਲੰਗਰ ਲਗਾਇਆ ਆ, ਜਿਹਦੇ ਵਿੱਚ ਸ਼ਿਵ ਸੈਨਾ ਸਮ- ਸਮਾਜਵਾਦੀ ਪਾਰਟੀ ਦੇ ਸਾਡੇ ਪ੍ਰਧਾਨ ਜੀ, ਸਾਡੇ ਸ੍ਰੀ ਬੰਟੀ ਜੋਗੀ ਜੀ ਮੁਕੇਰੀਆਂ ਤੋਂ, ਸਾਡੇ ਪ੍ਰਧਾਨ ਜੀ ਸਾਡੇ ਜਿੰਦੀ ਭਾਈ ਜੀ ਪ੍ਰਧਾਨ ਪਠਾਨਕੋਟ ਤੋਂ, ਐ ਪਠਾਨਕੋਟ ਤੋਂ ਪੂਰੀ ਸਾਡੀ ਟੀਮ ਜਿੰਨੀ ਵੀ ਆ, ਸਾਡਾ ਸਾਰਿਆਂ ਨੂੰ ਤਹਿ ਦਿਲੋਂ ਜੀ ਆਇਆਂ ਨੂੰ। ਔਰ ਆਈ ਇਹੀ ਚਾਹੁੰਦੇ ਆ ਕਿ ਭਗਵਾਨ ਭੋਲੇ ਸ਼ੰਕਰ ਜੀ ਸਾਰਿਆਂ ਤੇ ਮਿਹਰ ਭਰੇ ਹੱਥ ਬਣਾਏ ਰੱਖਣ ਔਰ ਸਾਵਣ ਮਹੀਨੇ ਦੇ ਸਾਰੇ ਆਪਣੇ ਆਪਣੇ ਪਰਿਵਾਰ ਨਾਲ ਖੁਸ਼ੀਆਂ ਮਨਾਉਣ। ਜੈ ਸ਼ੰਕਰ ਮਹਾਦੇਵ, ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਮੁਕਤੇਸ਼ਵਰ ਧਾਮ ਦੇ ਉੱਤੇ ਆਏ ਹਾਂ, ਜਿਹਦੇ ਵਿੱਚ ਸਾਡੇ ਰਮਨ ਜੀ ਸੁਜਾਨਪੁਰ ਤੋਂ ਬਹੁਤ ਅੱਛੀ ਅਮ, ਕੰਮ ਕਰਦੇ ਨੇ ਔਰ ਟੀਮ ਨੂੰ ਪੂਰਾ ਨਾਲ ਲੈ ਕੇ ਜਾਂਦੇ, ਸਾਡੀ ਮਾਤਰ ਸ਼ਕਤੀ, ਔਰ ਸਾਡੇ ਬੰਟੀ ਜੀ ਮੁਕੇਰੀਆਂ ਤੋਂ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਔਰ ਜਿਹੜੇ ਸਾਡੇ ਰਮਨ ਜੀ ਆ, ਪਾਰਟੀ ਨੂੰ ਦਿਨ ਸੋ ਦਿਨ ਗਾਂਹ ਪਹੁੰਚਾ ਰਹੇ ਨੇ, ਅਸੀਂ ਇਹਨਾਂ ਤੇ ਬਹੁਤ ਖੁਸ਼ ਹੈਗੇ ਆ। ਔਰ ਮੁਕਤੇਸ਼ਵਰ ਧਾਮ ਦੇ ਉੱਤੇ ਜਿਹੜਾ ਲੰਗਰ ਲਾਇਆ, ਅਸੀਂ ਇਹਨਾਂ ਦਾ ਵੀ ਸ਼ੁਕਰੀਆ ਅਦਾ ਆ ਔਰ ਸਾਨੂੰ ਇਹਨਾਂ ਦੇ ਬੁਲਾ ਕੇ ਸਨਮਾਨਿਤ ਕਰਾਇਆ। ਜੈ ਸ਼੍ਰੀ ਰਾਮ, ਜੈ ਬੋਲੇ।
ਜੈ ਸ਼੍ਰੀ ਰਾਮ ਜੀ, ਜੈ ਮਹਾਕਾਲ। ਮੈਂ ਬੰਟੀ ਜੋਗੀ, ਯੁਵਾ ਰਾਸ਼ਟਰੀ ਪ੍ਰਭਾਰੀ ਸ਼ਿਵ ਸੈਨਾ ਸਮਾਜਵਾਦੀ ਤੋਂ। ਅੱਜ ਮੁਕਤੇਸ਼ਵਰ ਧਾਮ ਅਸੀਂ ਪਹੁੰਚੇ ਆ। ਸਾਡੇ ਜਿਹੜੇ ਪ੍ਰਧਾਨ ਰਮਨ ਕੁਮਾਰ ਜੀ, ਸਾਡੀ ਮਹਿਲਾ ਵਿੰਗ ਤੋਂ ਸੋਨੀਆ ਜੀ ਅਤੇ ਸਮੁੱਚੀ ਜਿਹੜੀ ਸ਼ਿਵ ਸੈਨਾ ਸਮਾਜਵਾਦੀ ਟੀਮ ਹੈ, ਜਿੱਦਾਂ ਕਿ ਜਿੰਦੀ ਭਾਈ ਨੇ ਤੁਹਾਨੂੰ ਦੱਸਿਆ ਕਿ ਅੱਜ ਅਸੀਂ ਮੁਕਤੇਸ਼ਵਰ ਧਾਮ, ਜਿਹਨੂੰ ਅਸੀਂ ਮੁਕਤੀ ਦਾ ਧਾਮ ਕਹਿੰਦੇ ਆ, ਉੱਥੇ ਪਹੁੰਚੇ ਆ। ਸੋ ਬੜੀ ਹੀ ਮਨ ਨੂੰ ਖੁਸ਼ੀ ਹੋਈ ਹੈ ਕਿ ਜਿਹੜੀ ਪੂਰੀ ਟੀਮ ਨੇ ਪੂਰੀ ਪਬਲਿਕ ਦੇ ਵਿੱਚ ਬਹਿ ਕੇ ਇਹਨਾਂ ਨੂੰ ਇੱਕ ਤੇ ਜਿਹੜਾ ਲੰਗਰ ਛਕਵਾਇਆ ਤੇ ਦੂਜਾ ਪ੍ਰਭੂ ਦੇ ਚਰਨਾਂ ਦੇ ਨਾਲ ਲਾਇਆ। ਸੋ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ, ਇਹਨਾਂ ਨੇ ਆਪਣੇ ਕੋਲ ਬੁਲਾਇਆ, ਸਾਰੀ ਟੀਮ ਨੂੰ ਸਨਮਾਨਿਤ ਕੀਤਾ। ਇੰਨਾ ਹੀ ਕਹਿੰਦੇ ਹੋਏ ਜੈ ਸ਼੍ਰੀ ਰਾਮ।
ਇੱਕ ਮਿੰਟ ਰੁਕੋ ਜੀ, ਦੁਬਾਰਾ ਬੋਲਿਓ।
ਸ਼ਾਹਪੁਰ ਕੰਡੀ ਤੋਂ। ਸੀਮਾ ਦੇਵੀ, ਸ਼ਿਵ ਸੈਨਾ ਸਮਾਜਵਾਦੀ ਤੋਂ ਪੰਜਾਬ ਦੀ ਚੇਅਰਮੈਨ ਬੋਲਦੀ ਪਈ ਹਾਂ। ਔਰ ਅੱਜ ਜਿਹੜਾ ਸਾਵਣ ਦਾ ਲਾਸਟ ਸੋਮਵਾਰ ਅੱਜ ਇੱਥੇ ਲਗਾਇਆ, ਲੰਗਰ ਲਗਾਇਆ ਔਰ ਮੇਰੇ ਸਾਰੇ ਭੈਣ ਭਰਾ ਬਹੁਤ ਹੁੰਮ ਹੁਮਾ ਕੇ ਪਹੁੰਚੇ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਸਾਡੇ ਬੰਟੀ ਜੋਗੀ ਜੀ ਜਿਹੜੇ ਮੁਕੇਰੀਆਂ ਤੋਂ ਔਰ ਸਾਡੇ ਜਿੰਦੀ ਭਾਜੀ ਪਠਾਨਕੋਟ ਤੋਂ, ਸਾਡੀ ਪੂਰੀ ਟੀਮ, ਰਮਨ ਭਾਜੀ, ਉਹਨਾਂ ਨੇ ਬਹੁਤ ਵੱਧ ਤੋਂ ਵੱਧ ਸਾਥ ਦਿੱਤਾ ਸਾਡਾ। ਇਹੀ ਥੋੜ੍ਹਾ ਜਿਹਾ ਕਹਿੰਦੇ ਹੋਏ ਜੈ ਸ਼੍ਰੀ ਰਾਮ।